ਅੱਜ ਬਿਕਰਾਊਰ ਪਿੰਡ ਦੇ ਵਿੱਚ ਜਿਹੜਾ ਸਰਕਾਰੀ ਕਾਲਜ ਬਣਾ ਰਹੇ ਹਾਂ ਆਪਾਂ, ਉਹਦਾ ਰਸਮੀ ਤੌਰ ਤੇ ਨੀਂਹ ਪੱਥਰ ਰੱਖਣ ਆਏ ਹਾਂ। ਜਿੰਨੇ ਵੀ ਅੱਜ ਇੱਥੇ ਸੱਜਣ, ਪਤਵੰਤੇ ਸੱਜਣ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਚਾਹੇ ਉਹ ਅਖਬਾਰ 'ਚ ਪੜ੍ਹ ਕੇ ਆਏ ਹੋਣ, ਚਾਹੇ ਕਿਸੇ ਦੇ ਕੰਨੀ ਸੁਣ ਕੇ ਗੱਲ ਆਏ ਹੋਣ, ਅੱਜ ਇੱਥੇ ਪੰਜਾਬ ਦੇ ਤਰੱਕੀ ਲਈ ਜਾਂ ਪੰਜਾਬ ਦੇ ਰੰਗਲੇ ਜਿਹੜੇ ਰੰਗ ਨੇ ਉਹ ਉਹਨਾਂ 'ਚ ਆਪਣਾ ਬੁਰਸ਼ ਲੈ ਕੇ ਆਪਣਾ ਰੰਗ ਜਿਹੜਾ ਉਹਦਾ ਯੋਗਦਾਨ ਪਾਉਣ ਲਈ ਪਹੁੰਚਿਓ। ਮੇਰੇ ਵੱਲੋਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਕਾਲਜ ਦਾ ਜਿਹੜਾ ਨੀਂਹ ਪੱਥਰ ਰੱਖਿਆ ਜਾਣਾ, ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਦੀ ਨਗਰ ਪੰਚਾਇਤ ਨੂੰ, ਪਿੰਡ ਦੇ ਵਾਸੀਆਂ ਨੂੰ ਇਸ ਗੱਲੋਂ ਧੰਨਵਾਦ ਕਹਿਣਾ ਚਾਹੁੰਦਾ ਕਿ ਉਹਨਾਂ ਨੇ ਪੰਦਰਾਂ ਏਕੜ ਜ਼ਮੀਨ ਜਿਹੜੀ ਆ ਉਹ ਇਸ ਪੁੰਨ ਦੇ ਕੰਮ ਵਾਸਤੇ, ਕਿਉਂਕਿ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ ਕਿਹਾ ਜਾਂਦਾ ਹੈ, ਤਾਂ ਇਸ ਵਿੱਦਿਆ ਦੇ ਦਾਨ ਵਾਸਤੇ ਉਹਨਾਂ ਨੇ ਪੰਦਰਾਂ ਏਕੜ ਜ਼ਮੀਨ ਦਾਨ ਕੀਤੀ ਹੈ। ਤਾਂ ਫਿਰ ਅਸੀਂ ਪੰਦਰਾਂ ਕਰੋੜ ਰੁਪਈਆ ਕੈਬਨਿਟ ਦੇ ਵਿੱਚ ਪਾਸ ਕਰਕੇ ਤੇ ਕਾਲਜ ਜਿਹੜਾ ਉਹਨੂੰ ਪ੍ਰਵਾਨਗੀ ਦਿੱਤੀ ਹੈ। ਜਿਸ ਤਰ੍ਹਾਂ ਦੀਆਂ ਤੁਸੀਂ ਫੋਟੋਆਂ ਦੇਖ ਰਹੇ ਹੋ, ਇਹ ਇਸੇ ਤਰ੍ਹਾਂ ਦਾ ਹੀ ਬਣੂਗਾ, ਇੱਕ ਵੀ ਸ਼ੀਸ਼ਾ ਜਾਂ ਇੱਕ ਵੀ ਇੱਟ ਇੱਧਰ ਉੱਧਰ ਨਹੀਂ ਹੋਊਗੀ। ਇਹਦੇ ਨਾਲ ਬਾਰਡਰ ਦੇ ਘੱਟੋ ਘੱਟ ਚਾਲੀ ਤੋਂ ਪੰਜਾਹ ਪਿੰਡਾਂ ਨੂੰ ਫਾਇਦਾ ਹੋਊਗਾ। ਮੈਨੂੰ ਬੱਚੇ ਮਿਲੇ ਜਿਨ੍ਹਾਂ ਨੇ ਇਸ ਕਾਲਜ ਦੇ ਵਿੱਚ ਪਹਿਲੀ ਵਾਰ ਐਡਮਿਸ਼ਨ ਲੈਣੀ ਹੈ। ਜ਼ਿਆਦਾਤਰ ਬੱਚੀਆਂ ਸੀ ਉਹਦੇ 'ਚ, ਸਾਡੀਆਂ ਧੀਆਂ ਸੀ, ਸਾਡੀਆਂ ਭੈਣਾਂ ਸੀ, ਕਿਉਂਕਿ ਬੱਚੇ ਦੇ ਮਨ 'ਚ ਹੁੰਦਾ ਹੈ ਕਿ ਮੈਂ ਪੜ੍ਹਾਂ, ਮੈਂ ਅਸਮਾਨੀ ਉਡਾਰੀਆਂ ਮਾਰਾਂ, ਪਰ ਜਦੋਂ ਵਿੱਦਿਅਕ ਸੰਸਥਾਵਾਂ ਨਹੀਂ ਹੁੰਦੀਆਂ ਇਲਾਕੇ 'ਚ ਤਾਂ ਮਾਪੇ ਹਟਾ ਲੈਂਦੇ, ਹੁਸ਼ਿਆਰ ਬੱਚਿਆਂ ਨੂੰ ਵੀ ਹਟਾ ਲੈਂਦੇ ਆ ਸਕੂਲੋਂ, ਕਿਉਂਕਿ ਕਿਤੇ ਬਾਹਰ ਜਾਣ ਦਾ ਜਾਂ ਕੋਈ ਸਾਧਨ ਨਾ ਹੋਣ ਕਰਕੇ ਮਾਪੇ ਕਹਿੰਦੇ ਵੀ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਮਾਹੌਲ ਠੀਕ ਨਹੀਂ ਹੈਗਾ। ਮੈਂ ਪਾਰਲੀਮੈਂਟ ਦੇ ਵਿੱਚ ਵੀ ਜਦੋਂ ਮੈਂ ਐਮਪੀ ਹੁੰਦਾ ਸੀ ਉਦੋਂ ਵੀ ਇਹ ਗੱਲ ਬੋਲੀ ਸੀ ਕਿ ਬਹੁਤ ਸਾਰੇ ਸਕੂਲ ਜਿਹੜੇ ਨੇ ਉਹ ਇਸ ਕਰਕੇ ਖਾਲੀ ਰਹਿ ਜਾਂਦੇ ਆ ਕਿਉਂਕਿ ਉਹ ਥੋੜ੍ਹਾ ਜਿਹਾ ਦੂਰ ਨੇ ਤੇ ਸਾਡੇ ਸਟੂਡੈਂਟ ਜਿਹੜੇ ਨੇ ਉਹਨਾਂ ਨੂੰ ਮਾਪੇ ਭੇਜਣ ਤੋਂ, ਖਾਸ ਤੌਰ ਤੇ ਬੱਚੀਆਂ ਨੂੰ ਭੇਜਣ ਤੋਂ ਥੋੜ੍ਹਾ ਜਿਹਾ ਕਤਰਾਉਂਦੇ ਆ। ਸੋ ਅੱਜ ਮੈਨੂੰ ਉਹਨਾਂ ਬੱਚੀਆਂ ਨੇ ਫੁੱਲ ਦਿੱਤੇ, ਅੱਜ ਉਹਨਾਂ ਬੱਚਿਆਂ ਨੇ ਆਪਣੇ ਹੱਥੀਂ ਬਣਾ ਕੇ ਪੇਂਟਿੰਗਸ ਦਿੱਤੀਆਂ, ਮੈਨੂੰ ਬੜਾ ਚੰਗਾ ਲੱਗਿਆ। ਮੈਂ ਦੇਖ ਸਕਦਾ ਸੀ ਉਹਨਾਂ ਦੀਆਂ ਅੱਖਾਂ 'ਚ। ਅਸੀਂ ਪੁੱਛਿਆ ਤਿੰਨ ਚਾਰ ਨੂੰ ਕਿ ਕੀ ਬਣਨਾ ਹੈ, ਕਿਸੇ ਨੇ ਕਿਹਾ ਮੈਂ ਆਈਪੀਐਸ ਅਫਸਰ ਬਣਨਾ ਹੈ, ਕਿਸੇ ਨੇ ਕਿਹਾ ਮੈਂ ਡਾਕਟਰ ਬਣਨਾ ਹੈ, ਕਿਸੇ ਨੇ ਕਿਹਾ ਮੈਂ ਵਕੀਲ ਬਣਨਾ ਹੈ। ਔਰ ਮੈਂ ਦੇਖ ਸਕਦਾ ਸੀ ਉਹਨਾਂ ਦੀਆਂ ਅੱਖਾਂ 'ਚ ਉਹ ਅਹੁਦੇ ਜਿਹੜੇ ਸੀ ਉਹ ਜਨੂਨ ਨਾਲ ਭਰੇ ਹੋਏ ਸੀ। ਇਸੇ ਇਲਾਕੇ ਦੀਆਂ ਕੁੜੀਆਂ, ਇਸ ਇਲਾਕੇ ਦੇ ਮੁੰਡੇ ਪੜ੍ਹ ਲਿਖ ਕੇ ਜੱਜ ਬਣਨਗੇ, ਐਸਐਸਪੀ ਬਣਨਗੇ, ਅਫਸਰ ਬਣਨਗੇ, ਵੱਡੇ ਅਫਸਰ ਬਣਨਗੇ, ਮੇਰਾ ਯਕੀਨ ਹੈ।